ਇਹ ਘਰ ਵੱਲ ਵੇਖੀ ਮੇਰੀ ਜੁੱਤੀ, ਹੁਣ ਤੇ ਮੇਰੇ ਘਰ ਵਿੱਚ ਕਦੇ ਵੀ ਨਹੀਂ ਆਉਂਦੀ ਹੈਗੀ। ਨਾਲੇ ਜਿਹੜੀ ਹੁਣ ਤੁਸੀਂ ਆ ਮੈਨੂੰ ਗੱਲ ਕਹੀ ਨਾ, ਤੁਸੀਂ ਵੀ ਬਹਿ ਕੇ ਸੋਚੋਗੇ ਕਿ ਮੈਂ ਕਿਹੜੀ ਗੱਲੋਂ ਕਹਿ ਲਈ ਆ। ਵੇਖੀ ਤੁਹਾਡੀਆਂ ਨੱਕ ਦੀਆਂ ਲਕੀਰਾਂ ਕਿੱਦਾਂ ਕੱਢੂੰਗੀ।
ਚੱਲ ਕੋਈ ਗੱਲ ਨਹੀਂ, ਕਰ ਲਿਓ। ਤੇ ਮੈਨੂੰ ਚੇਤਾ ਆਇਆ ਸੀ, ਕਵਲ ਕਹਿਣ ਡਈ ਪਿੰਦਰ ਕਾ ਫੋਨ ਨਹੀਂ ਲੱਗਣ ਡਿਆ, ਤੇ ਤੁਸੀਂ ਲਾਓ ਹਾਂ ਭਲਾ।
ਕਿਸੇ ਦਾ ਨਾ ਫੋਨ ਆਉਣ ਡਿਆ ਸੀ ਤੇ ਮੈਂ ਕਿਹਾ ਭਲਾ ਲਾ ਹਾਂ ਕੌਣ ਹੈ। ਅੱਗੋਂ ਨਾ ਮੁੰਡਾ ਬੋਲਿਆ ਤੇ ਫੇਰ ਇਹਨੂੰ ਮੈਂ ਪੁੱਛਿਆ ਵੀ ਇਹ ਕਿਹੜਾ ਮੁੰਡਾ ਵੈ, ਤੇ ਸਾਫ਼ ਹੀ ਮੁੱਕਰ ਗਈ।
ਲੈ ਇਹ ਤਾਂ ਲੱਭਦਾ ਮੈਂ ਖਰੇ ਨਵਦੀਪ ਦਾ, ਚੁੱਕਾਂ ਕਿ ਨਾ? ਚੱਲ ਚੁੱਕ ਹੀ ਲੈਨੇ ਆ। ਹੈਲੋ।
ਉਹ ਸ਼ੁਕਰ ਆ ਭਰਾਵਾ ਤੂੰ ਹੀ ਫੋਨ ਚੁੱਕਿਆ। ਹੋਰ ਸੁਣਾ ਕੀ ਹਾਲ ਚਾਲ ਆ?
ਉਹ ਹਾਲ ਹੂਲ ਤੇ ਬਸ ਵਧੀਆ ਯਾਰ, ਇਦਾਂ ਹੀ ਠੀਕ ਆ।
ਤੇ ਤੈਨੂੰ ਕਵਲ ਵੀ ਇੰਨੀ ਵਾਰ ਫੋਨ ਲਾਉਣ ਡਈ, ਅਸੀਂ ਵੀ ਲਾਇਆ, ਤੂੰ ਫੋਨ ਅੱਜ ਰੱਖਿਆ ਕਿੱਥੇ ਸੀ?
ਲਵ ਫੋਨ ਲੱਗਾ ਸੀ ਚਾਰਜ ਤੇ। ਤੇ ਉਹ
ਤੇ ਬਾਕੀ ਜੀ ਤੇ ਘਰੇ ਹੀ ਨਾ, ਭਾਬੀ ਜੀ ਚੁੱਕ ਲੈਂਦੇ।
ਉਹ ਭਰਾਵਾ ਕੀ ਦੱਸਾਂ ਤੈਨੂੰ ਮੈਂ, ਬੜਾ ਸਿਆਪਾ ਪਿਆ ਈ ਘਰੇ।
ਕਿਉਂ, ਕੀ ਗੱਲ ਹੋ ਗਈ?
ਕੁਝ ਨਾ ਪੁੱਛ ਮੈਨੂੰ, ਉਹ ਨਵਦੀਪ ਚਲ ਗਈ ਮੰਮੀ ਨਾਲ ਲੜ ਕੇ। ਉਹ ਮੈਂ ਤੇ ਗਿਆ ਹਾਂ ਕਿਤੇ ਕੰਮ।
ਲੜ ਕੇ ਚਲ ਗਈ ਆ?
ਤੇ ਹੋਰ ਮੈਂ ਤੇ ਉੱਧਰ ਚੱਲਿਆ, ਬਾਕੀ ਤੈਨੂੰ ਮੈਂ ਆਣ ਕੇ ਗੱਲ ਸਾਰੀ ਦੱਸਣਾ ਵਾ।
ਯਾਰ ਇਹ ਪਿੰਦਰ ਕਿੱਦਾਂ ਦੀ ਗੱਲ ਕਰਨ ਡੇ ਜੇ ਤੁਸੀਂ? ਚੰਗੇ ਲੱਗੀਦਾ ਜੇ ਕੱਲ ਤੇ ਵਿਆਹ ਕੇ ਆਈ ਹੈ ਤੇ ਅੱਜ ਲੜ ਕੇ ਵੀ ਚਲ ਗਈ ਆ।
ਯਾਰ ਹੁਣ ਉਹਨੂੰ ਲਿਆਵਾਂਗਾ ਤਾਂ ਫੇਰ ਹੀ ਹੈ ਨਾ। ਹੁਣ ਤੂੰ ਫੋਨ ਕੱਟ, ਇਹ ਨਾ ਹੋਵੇ ਆਪਾਂ ਫੋਨ ਕਰਦੇ ਰਹੀਏ ਉਹ ਚੱਲ ਜੇ ਮੁੜ ਕੇ ਆਪਣੇ ਪਿੰਡ।
ਤੇ ਭੂਆ ਨਾਲ ਤਾਂ ਮੇਰੀ ਗੱਲ ਕਰਾ ਮਾੜੀ ਜੀ।
ਉਹ ਯਾਰ ਇੰਨਾ ਨਹੀਂ ਹੈਗਾ ਟਾਈਮ ਲਵ, ਆਣ ਕੇ ਕਰਾਉਣਾ ਆ।
ਤੇ ਚੱਲ ਫਿਰ ਵੀ ਧਿਆਨ ਨਾਲ ਕਰ ਲੈ ਜੋ ਵੀ ਹੈ, ਤੇ ਭਾਬੀ ਨੂੰ ਫੋਨ ਕਰ ਲੈ, ਪਿੰਡ ਨਾ ਜਾਵੇ, ਰਾਹ ਚੋਂ ਮੋੜ ਲਿਆ। ਚੰਗੇ ਨਹੀਂ ਲੱਗੀਦਾ ਜੇ ਉੱਥੇ ਚੱਲ ਗਏ ਤੇ ਬੇਇੱਜ਼ਤੀ ਬੜੀ ਇਹ ਗੱਲ ਚ ਹਾਨੀ ਹੁੰਦੀ ਆ।
ਚੱਲ ਇਹੋ ਤਾਂ ਗੱਲ ਮੈਂ ਡਿਆ ਸੋਚਣ।
ਮੁੜ ਕੇ ਇੱਕ ਵਾਰੀ ਏਦਾਂ ਦਾ ਫਿੱਕ ਪੈ ਜੇ ਨਾ ਤੇ ਸਾਰੀ ਉਮਰ 'ਚ ਮੁੜ ਕੇ ਉਹ ਰਾਸ ਨਹੀਂ ਵੱਜਦੀ ਹੁੰਦੀ।
ਚੱਲ ਠੀਕ ਆ, ਤੇ ਮੈਂ ਬਾਕੀ ਤੈਨੂੰ ਬਾਅਦ ਚ ਦੱਸਦਾ ਮੈਂ ਜੋ ਵੀ ਹੁੰਦਾ।
ਚੱਲ ਠੀਕ ਹੈ, ਠੀਕ ਹੈ। ਲੈ ਪਿੰਦਰ ਵਿਚਾਰੇ ਨੂੰ ਵੀ ਕੋਈ ਨਾ ਕੋਈ ਨਾ ਜੱਬ ਪਿਆ ਹੀ ਰਹਿੰਦਾ। ਭੂਆ ਸਾਡੇ ਵੀ ਹੱਥ ਦਾ ਵੀ ਆਰਾਮ ਨਾਲ ਸੁਖੀ ਵਸੋ, ਸਭ ਕੁਝ ਘਰ 'ਚ ਪ੍ਰਮਾਤਮਾ ਨੇ ਦਿੱਤਾ ਵਾ, ਹੋਰ ਹੀ ਨਵਾਂ ਤੀਜੇ ਦਿਨ ਕੋਈ ਸਿਆਪਾ ਪੈ ਜਾਂਦਾ।
ਹੁਣ ਜਾ ਕੇ ਨਾ ਨਵਦੀਪ ਨੂੰ ਵੇਖਾਂ ਛੇ ਛੇਤੀ, ਇਹ ਨਾ ਕਿਤੇ ਬੱਸੇ ਨਾ ਬਹਿ ਜੇ।
ਵੇ ਨਾ ਜਾਈ ਹੁਣ, ਜਾਏਗਾ ਤਾਂ ਉਹਦੀ ਚੜ ਮੱਚਣੀ ਹੈ, ਰਹਿਣ ਦੇ ਦਫਾ ਹੋਣ ਦੇ ਹੋ।
ਮੰਮੀ ਤੁਸੀਂ ਤੇ ਬੜੇ ਪੋਲੇ ਜੇ, ਮੂੰਹ ਨਾਲ ਕਹਿਤਾ ਵੀ ਜਾਣ ਦੇ ਦਫਾ ਹੋਣ ਦੇ।
ਵੇ ਮੇਰੀ ਸੁਣ ਗੱਲ, ਉਹ ਕੁੜੀ ਨਹੀਂ ਚੰਗੀ ਹੈਗੀ ਜਿਹੋ ਜਿਹੇ ਦੇ ਲੱਛਣ ਨੇ।
ਨਾ ਨਾ ਕੀ ਹੋਇਆ ਉਹਨੂੰ ਦੱਸੋ ਹਾਂ।
ਆ ਜਾ ਘਰ ਚੁੱਪ ਕਰਕੇ। ਮੈਨੂੰ ਵੇਖਿਆ ਵੇ ਮੈਂ ਉਹਦੇ ਵੱਲ, ਉਹਦੇ ਲੱਛਣ ਨਹੀਂ ਚੰਗੇ ਹੈਗੇ, ਛੱਡ ਉਹਨੂੰ।
ਮੰਮੀ ਉਹ ਤੁਸੀਂ ਵੇਖ ਕੀ ਲਿਆ?
ਵੇਖਿਆ ਮੈਂ ਸਭ ਕੁਝ ਵੇਖਿਆ।
ਇੱਧਰ ਦੇਖੋ, ਐਵੇਂ ਆਪਣੇ ਮੂੰਹ ਨਾਲ ਇਦਾਂ ਕਹੀ ਜਾਓ, ਜੇ ਕਿਸੇ ਨੇ ਕਿਹਾ ਹੁੰਦਾ ਨਾ ਤਾਂ ਤੁਸੀਂ ਅਗਲੇ ਦੇ ਸਿਰ ਦੇ ਵਾਲਾਂ ਨੂੰ ਪੈਣਾ ਸੀ।
ਵੇ ਧੀ ਪੁੱਤਰ ਵੇਖ ਲਈਦਾ ਹੁੰਦਾ ਵਾ, ਫੈਸ਼ਨ ਤੋਂ ਪਤਾ ਲੱਗ ਜਾਂਦਾ ਵਾ।
ਵਾਹ ਹੂੰ ਕੀ ਫੈਸ਼ਨ ਉਹਨੇ ਕਰ ਲਿਆ, ਕੀ ਕਰਦੀ ਏ?
ਬੜਾ ਫੈਸ਼ਨ ਉਹਦਾ, ਮੈਨੂੰ ਨੀ ਇਹ ਚੰਗਾ ਲੱਗਦਾ। ਜਦੋਂ ਤੂੰ ਆਪ ਉਹਨੂੰ ਝੱਲ ਕੇ ਲੈਣ ਜਾਏਂਗਾ ਤੇ ਅਗਲੀ ਨੇ ਤੇ ਤਾਂ ਹੀ ਤਾਂ ਚੜਨਾ ਵਾ।
ਮੰਮੀ ਜੇ ਕਿਤੇ ਚੱਲ ਗਈ ਨਾ ਆਪਣੇ ਪਿੰਡ ਤੇ ਬੇਇੱਜ਼ਤੀ ਪਤਾ ਕਿੰਨੀ ਹੋਣੀ ਏ, ਤੁਹਾਡੀ ਵੀ ਹੋਣੀ ਏ ਨਾਲ।
ਵੇ ਹੁਣ ਚੱਲ ਸਾਡੀ ਨੀ ਹੋਣੀ ਤੇ ਉਹਦੀ ਨੀ ਹੋਣੀ ਜਿਹਨੇ ਘਰ ਜਾ ਕੇ ਬਹਿਣਾ ਪੇਕਿਆਂ ਦੇ।
ਆਹੋ, ਨਾਲੇ ਲੋਕੀ ਵੇਖਣਗੇ ਤੇ ਚੰਗਾ ਤਮਾਸ਼ਾ ਲੱਗਾ ਹਨਾ।
ਸਾਡੇ ਤੇ ਲਾ ਕੇ ਗਈ ਐ, ਉਹਦੇ ਵੀ ਵੇਖਣਗੇ ਸਾਰੇ।
ਸਗੋਂ ਤੁਸੀਂ ਚ- ਸਗੋਂ ਤੁਸੀਂ ਚੰਗੇ ਹੁੰਦੇ ਨਾ ਤੇ ਤੁਸੀਂ ਆਪ ਮੇਰੇ ਨਾਲ ਜਾਂਦੇ ਹੋ ਤੇ ਚੱਲ ਲੈ ਕੇ ਆਈਏ, ਤੁਸੀਂ ਤਾਂ ਉਹਨੂੰ ਕੱਢਣ ਡਏ ਹੋ ਜਿੱਦਾਂ। ਮੰਮੀ ਅਸਲ 'ਚ ਜਿੱਦਾਂ ਤੁਸੀਂ ਖੁਸ਼ ਹੋ ਵੀ ਉਹ ਚੱਲ ਗਈ ਏ।
ਚੱਲ ਚੰਗਾ ਜਾ ਫਿਰ, ਇਹੋ ਜਿਹੀ ਗੱਲ ਐ, ਆਪ ਮਾਰੇ ਤੁਰੇ ਫਿਰਦੇ ਹੋ।
ਆਹੋ।
ਗੁਰਲੀਨ, Pinder ਨਾਲ ਹੋ ਤੇ ਗਈ ਗੱਲ, ਪਰ ਹੋਰ ਹੀ ਜੱਬ ਪੈ ਗਿਆ।
ਹਾਂ, ਕੀ ਜੱਬ ਪੈ ਗਿਆ ਜੀ?
ਬਹਿ ਜਾ, ਦੱਸਣਾ ਤੈਨੂੰ। ਪਿੰਦਰ ਨੇ ਬਹੁਤੀ ਗਲਤ ਨਹੀਂ ਕੀਤੀ ਜਿੰਨੀ ਕੁ ਮੈਨੂੰ ਦੱਸਿਆ ਉਹਨੇ, ਆਂਦਾ ਵੀ ਘਰੋਂ ਉਹ ਭਾਬੀ ਲੜ ਕੇ ਚਲ ਗਈ ਆ।
ਨਵ ਲੜ ਕੇ ਚਲ ਗਈ ਹੈ?
ਆਹੋ, ਨਾ ਵੀ ਕਿ ਭੂਆ ਨਾਲ ਕਿਤੇ ਲੜੀ ਉਹ, ਇਹ ਘਰ ਨਹੀਂ ਹੈਗਾ, ਇਹ ਕਿਤੇ ਬਾਹਰ ਹੀ, ਤੇ ਮਗਰੋਂ ਪਤਾ ਨਹੀਂ ਦੋਵਾਂ ਵਿੱਚ ਕੀ ਹੋਇਆ ਤੇ ਕੀ ਨਹੀਂ, ਤੇ ਹੁਣ ਰੱਬ ਹੀ ਜਾਣੇ ਕੀ ਭਾਣਾ ਵਰਤਿਆ ਵਾ। ਮੈਨੂੰ ਤੇ ਆਪ ਬੜੀ ਟੈਨਸ਼ਨ ਹੋਣ ਡਈ ਆ ਵੀ ਜੇ ਭਾਬੀ ਆਪਣੇ ਪੇਕੇ ਚਲ ਗਈ ਤੇ ਕੀ ਬਣੇਗਾ, ਕੀ ਤਰੂਗੀ, ਤੇ ਪਿੰਦਰ ਕਿਹੜੇ ਮੂੰਹ ਨਾਲ ਮੁੜ ਕੇ ਉਹਦੇ ਆਪਣੇ ਸਹੁਰੇ ਜਾਇਆ ਕਰੇਗਾ।
ਨਾਲੇ ਫਿੱਕਾ ਪੈ ਜਾਂਦੀਆਂ ਨੇ ਗੱਲਾਂ ਇਹੋ ਜਿਹੀਆਂ ਹੋ ਜਾਣ। ਤੇ ਜੇ ਤੁਸੀਂ ਸੱਚ ਪੁੱਛਦੇ ਆ ਨਾ, ਭੂਆ ਤੁਹਾਡੀ ਵੀ ਨਹੀਂ ਘੱਟ, ਉਹ ਨਹੀਂ ਤੇ ਜਿੰਨੀ ਮਰਜ਼ੀ ਤੰਗੀ ਦਿੰਦੀ ਸੀ ਨਾ, ਤੇ ਉਹਨੇ ਘਰੋਂ ਨਹੀਂ ਜਾਣਾ। ਭੂਆ ਨੇ ਕੋਈ ਗੱਲ ਹੀ ਉਹੋ ਜਿਹੀ ਕੀਤੀ ਹੋਣੀ ਆ ਤੇ ਉਹ ਜਿਹੜਾ ਕਦਮ ਚੁੱਕ ਕੇ ਗਈ ਆ।
ਉਹ ਯਾਰ ਉਹ ਤਾਂ ਮੈਨੂੰ ਪਤਾ ਵਾ, ਹੁਣ ਕੀ ਕਹੀਏ, ਸਿਆਣੇ ਬਿਆਣੇ ਨੇ, ਇਹ ਤਾਂ ਮੈਨੂੰ ਪਤਾ ਵਾ ਕਿ ਉਹ ਕੁੜੀ ਵੈਸੇ ਚਲੋ ਇਦਾਂ ਦੀ ਹੈ ਨਹੀਂ ਵੈਸੇ।
ਹੁਣ ਕਵਲ ਦੇ ਵਿਆਹ ਤੇ ਰਹੀ ਆ, ਹਫਤਾ ਰਹੇ ਨੇ, ਤੇ ਬੰਦੇ ਦਾ ਤੇ ਇੱਕ ਮਿੰਟ 'ਚੋਂ ਪਤਾ ਲੱਗ ਜਾਂਦਾ ਵੀ ਧੀ ਪੁੱਤ ਕਿੱਦਾਂ ਦਾ ਵਾ।
ਨਾਲੇ ਇਹ ਵੀ ਗੱਲ ਹੈਗੀ ਨਾ ਗੱਲੀ ਨਾ, ਕਿਹਦਾ ਜੀ ਕਰਦਾ ਵੀ ਮੈਂ ਘਰ ਛੱਡ ਕੇ ਚੱਲ ਜਾ। ਮੈਨੂੰ ਪਤਾ ਵਾ ਭੂਆ ਸਾਡੀ ਜਿਹੜੀ ਹੈ ਨਾ ਬਹੁਤੀ ਜ਼ਬਾਨ ਤੋਂ ਕੌੜੀ ਹੈ, ਇਹਨੇ ਪੱਕਾ ਕੋਈ ਨਾ ਕੋਈ ਉਹਦੇ ਪਿੱਛੇ ਨੂੰ ਗੱਲਾਂ ਕੀਤੀਆਂ ਹੋਣੀਆਂ ਪੱਕਾ।
ਅੱਜ ਕੱਲ ਲਵ ਕੋਈ ਕੁੜੀ ਨਹੀਂ ਸੁਣਦੀ ਆਪਣੇ ਮਾਪਿਆਂ ਬਾਰੇ। ਨਾਲੇ ਮਾਪੇ ਆਂਦੇ ਕੀ ਆ ਸਹੁਰਿਆਂ ਨੂੰ?
ਯਾਰ
ਸੱਸਾਂ ਜਦੋਂ ਵੀ ਪੈਂਦੀਆਂ ਨੇ ਪਿਛਲਿਆਂ ਨੂੰ ਨੌਲਦੀਆਂ ਨੇ, ਉਹ ਕਿਹੜੇ ਪਿਛਲੇ ਆਣ ਕੇ ਇਹਨਾਂ ਨੂੰ ਡੇ ਗੱਲਾਂ ਕਰਨ।
ਉਹ ਗੁਰਲੀਨ, ਗੱਲ ਤੇ ਤੇਰੀ ਠੀਕ ਆ, ਹੁਣ ਅਸੀਂ ਵੀ ਧੀਆਂ ਵਾਲੇ ਆ ਤੇ ਅੱਗੇ ਵੀ ਅਸੀਂ ਭੈਣ ਵੀ ਆਪਣੀ ਘਰੋਂ ਤੋਰੀ ਆ ਤੇ ਧੀਆਂ ਵੀ ਗਾਂਹ ਮਤਲਬ ਘੱਲਣੀਆਂ ਨੇ। ਕਿਹਦਾ ਜੀ ਕਰਦਾ ਵੇਖੋ ਨਿੱਕੇ ਬੱਚੇ ਪਾਲ ਕੇ ਪਾਲ ਪੋਸ ਕੇ ਤੇ ਅਗਲੇ ਘਰ ਘੱਲਦਾ, ਕਿਸੇ ਦਾ ਜੀ ਕਰਦਾ ਵਾ? ਤੇ ਹਰੇਕ ਮਾਂ ਪਿਓ ਆਪਣੇ ਧੀ ਪੁੱਤ ਨੂੰ ਚੰਗੀ ਸਿੱਖਿਆ ਹੀ ਦਿੰਦਾ ਵਾ ਵੀ ਅੱਗੇ ਜਾ ਕੇ ਸੋਭਾ ਹੀ ਕਰਾਵੇ।
ਪਰ ਭੂਆ ਨੂੰ ਆਪਣੀ ਧੀ ਸਮਝਣਾ ਚਾਹੀਦਾ ਸੀ, ਧੀ ਤਾਂ ਉਹਦੀ ਹੈ ਨਹੀਂ, ਸਗੋਂ ਇਹਨੂੰ ਧੀਆਂ ਵਾਂਗੂ ਰੱਖਦੀ। ਕਹਿੰਦੀ ਫਿਰ ਕਹਿਣਾ ਵਾ ਜੇ ਨਹੁੰ ਮਾੜੀ ਜੀ ਗੱਲ ਕਰਦੀ ਤੇ ਕਹਿਣਾ ਨਹੁੰਆਂ ਬੁਰੀਆਂ ਬੁਰੀਆਂ ਤੇ ਆਪੇ ਲੱਗਣੀਆਂ ਫਿਰ।
ਭੂਆ ਦਾ ਤੇ ਕੋਈ ਜਾਣਾ ਨਹੀਂ ਨਾ, ਪਰ ਮੈਨੂੰ ਲੱਗਦਾ ਇਸ ਹਿਸਾਬ ਨਾਲ ਨਾ ਪਿੰਦਰ ਦੀ ਜ਼ਿੰਦਗੀ ਜਿਹੜੀ ਖਰਾਬ ਕਰ ਦੇਣੀ ਆ, ਤੇ ਨਾਲ ਉਹ ਵਿਚਾਰੀ ਜਿਹੜੀ ਕੱਲ ਕੁੜੀ ਆਈ ਆ ਵਿਆਹ ਕੇ ਉਹਦੇ ਨਾਲ। ਬੰਦਾ ਪੁੱਛੇ ਵੀ ਬੰਦੇ ਨੂੰ ਆਪਣੀਆਂ ਹਰਕਤਾਂ ਚੇਂਜ ਕਰਨੀਆਂ ਚਾਹੀਦੀਆਂ ਨੇ। ਹੁਣ ਜਿਹਨੂੰ ਕੋਈ ਕਵੇ ਜਾ ਕੇ ਮੇਰੇ ਵਰਗਾ, ਤੇ ਇਹਨੇ ਮੈਨੂੰ ਚੌਵੇਂ ਪੈਰ ਲੈ ਕੇ ਪੈ ਜਾਣਾ ਵਾ ਵੀ ਤੂੰ ਕੌਣ ਹੁੰਦਾ ਮੈਨੂੰ ਕਹਿਣ ਵਾਲਾ।
ਓਦਾਂ ਲਵ ਤੁਹਾਨੂੰ ਦੱਸਿਆ ਨੀ ਪਿੰਦਰ ਨੇ ਵੀ ਗੱਲ ਕੀ ਹੋਈ ਆ?
ਯਾਰ ਗੁਰਲੀਨ, ਉਹ ਤਾਂ ਮੈਂ ਤੈਨੂੰ ਦੱਸਣ ਡਿਆ ਵਾਂ ਵੀ ਉਹਦੇ ਆਪ ਛੱਛੋ ਪੰਜੇ ਚ ਪਿਆ ਸੀ, ਬੰਦੇ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਵਾ। ਤੇ ਉਹਨੂੰ ਤੇ ਇਹ ਵੀ ਛੇਤੀ ਜਾ ਕੇ ਮੈਂ ਵੀ ਕਿਹਾ ਵੀ ਜਾ ਆਪਣਾ ਅਹ, ਲਿਆ ਉਹਨੂੰ ਮੋੜ ਕੇ, ਹਜੇ ਰਾਹ 'ਚ ਹੀ ਹੋਣੀ, ਏਡੀ ਛੇਤੀ ਵਿਚਾਰੀ ਕਿੱਥੇ ਚੱਲ ਗਈ ਹੋਣੀ ਆ। ਤੇ ਫਿਰ ਮੈਂ ਆਪਣੀ ਵਿੱਚ ਗੱਲ ਕਰਦਾ ਚੰਗਾ ਲੱਗਦਾ? ਮੈਂ ਨਹੀਂ ਫਿਰ ਮੂੰਹੋਂ ਗੱਲ ਕੱਢੀ ਹੈਗੀ।
ਚੱਲ ਵਾਹਿਗੁਰੂ, ਮੈਂ ਤਾਂ ਨਹੀਂ ਆ, ਜੋ ਵੀ ਕਰੇ ਤੇ ਵਧੀਆ ਕਰੇ, ਕੋਈ ਗੱਲ ਨੀ, ਆਪੇ ਚੱਲ ਲੈ ਆਏਗਾ। ਗੱਲਾਂ ਬਾਤਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ, ਜਿੱਥੇ ਦੋ ਭਾਂਡੇ ਆ ਉਹ ਤੇ ਖੜਕੇ ਪੈਂਦੇ ਆ।
ਨਹੀਂ ਨਹੀਂ, ਜੋ ਕੁਝ ਹੋਊਗਾ। ਬਾਕੀ ਇਹ ਆ ਵੀ ਪਿੰਦਰ ਨੇ ਜਾ ਕੇ ਸਮਝਾ ਕੇ ਲੈਣਾ, ਪਿੰਦਰ ਆਪਣਾ ਸਿਆਣਾ ਵਾ, ਐਡੀ ਗੱਲ ਨਹੀਂ ਹੈ। ਤੇ ਭਾਬੀ ਵੀ ਸਮਝਦਾਰ ਆ, ਉਹਨੇ ਮੰਨ ਕੇ ਆ ਜਾਣਾ, ਗੁੱਸਾ ਤੇ ਬੰਦੇ ਨੂੰ ਹੁੰਦਾ ਹੀ ਆ ਕਿ ਨਹੀਂ। ਤੇ ਤੂੰ ਇਦਾਂ ਕੰਮ ਕਰ, ਡਾਕਟਰ ਨਾਲ ਨਾ ਮੇਰੀ ਗੱਲ ਹੋ ਗਈ ਸੀ, ਤੇ ਤੂੰ ਪਾਣੀ ਮਾੜਾ ਜਿਹਾ ਕੋਸਾ ਕਰ, ਉਹ ਆਂਦਾ ਵੀ ਆਉਂਦਿਆਂ ਨੂੰ ਕੋਸਾ ਕਰਿਓ, ਉਹਨੇ ਪੰਜ ਦਸ ਮਿੰਟ ਚ ਆ ਜਾਣਾ, ਫਿਰ ਟੀਕੇ ਲਵਾ ਲਈਏ ਕੰਮ।
ਕੋਈ ਗੱਲ ਕਰ ਦਿੰਦੀ।
ਇੱਥੇ ਹੀ ਖਲੋ ਜੰਨੀ ਆ। ਮੈਨੂੰ ਤੇ ਬੱਸ ਅੱਡੇ ਦਾ ਵੀ ਨਹੀਂ ਪਤਾ ਹੈਗਾ ਕਿ ਬੱਸ ਅੱਡਾ ਕਿੱਥੇ ਆ। ਚਲ ਆਪੇ ਕੋਈ ਨਾ ਕੋਈ ਚੀਜ਼ ਆਊਗੀ ਇੱਥੇ।
ਹੁਣ ਮੰਮੀ ਹੁਣਾਂ ਨੂੰ ਫੋਨ ਕਰਕੇ ਦੱਸਾਂ ਕਿ ਨਾ ਦੱਸਾਂ? ਜੇ ਮੈਂ ਉਹਨਾਂ ਨੂੰ ਦੱਸਿਆ ਨਾ, ਉਹਨਾਂ ਨੇ ਤੇ ਪਹਿਲਾਂ ਹੀ ਟੈਨਸ਼ਨ 'ਚ ਪੈ ਜਾਣਾ ਵਾ, ਕੀ ਗੱਲ ਹੋਈ ਹੋਊਗੀ। ਹੁਣ ਉੱਥੇ ਜਾ ਕੇ ਉਹਨਾਂ ਨੂੰ ਸਾਰੀ ਗੱਲ ਦੱਸਾਂਗੀ ਵੀ ਕੀ ਕੁਝ ਕਰਦੇ ਨੇ ਮੇਰੇ ਨਾਲ। ਹੁਣ ਮੈਂ ਪਿਛਲੀਆਂ ਵੀ ਸਾਰੀਆਂ ਦੱਸ ਦੇਣੀਆਂ ਉਹਨਾਂ ਨੂੰ।
ਓਹੋ, ਚੰਗੀ ਭੱਜ ਦੌੜ ਪਈ ਆ। ਬਾਕੀ ਤੇ ਸਾਰੇ ਵੇਖ ਆਇਆ, ਗੁਰਦੁਆਰਾ ਸਾਹਿਬ ਲਾਗੇ ਜਿਹੜਾ ਅੱਡਾ ਉੱਥੇ ਨਹੀਂ ਵੇਖਿਆ। ਉੱਥੇ ਹੋਈ ਤੇ ਠੀਕ ਆ, ਜੇ ਨਾ ਹੋਈ ਤਾਂ ਬੱਸੇ ਬਹਿ ਗਈ ਹੋਣੀ ਏ। ਜੇ ਬੱਸੇ ਬਹਿ ਗਈ ਤਾਂ ਫੇਰ ਇਹਨਾਂ ਦੇ ਪਿੰਡ ਵੱਲ ਨੂੰ ਜਾਣਾ ਪੈਣਾ। ਬੜਾ ਪੰਗਾ ਪਿਆ ਇੱਥੇ। ਜੇ ਮੈਨੂੰ ਪਤਾ ਹੁੰਦਾ ਪਿਆ ਪੰਗਾ ਪੈਣਾ, ਮੈਂ ਨਾ ਹੀ ਫੋਨ ਕਰਦਾ, ਹੋਰ ਕਿਸੇ ਦਿਨ ਚੱਲ ਜਾਂਦੇ। ਆਪਣੇ ਲਈ ਤਾਂ ਸੋਚਿਆ ਸੀ ਚੰਗਾ ਤੇ ਹੋ ਗਿਆ ਮਾੜਾ।
ਹਾਏ, ਕੋਈ ਬੱਸ ਵੀ ਨਹੀਂ ਆਉਂਦੀ।
ਲੱਗਦਾ ਤੇ ਉਹ ਨਵਦੀਪ ਹੀ ਖਲੋਤੀ। ਲੈ ਸ਼ੁਕਰ ਆ। ਨਵਦੀਪ, ਕੀ ਸ਼ਦਾਈਆਂ ਵਾਲੇ ਕੰਮ? ਇੱਧਰ ਫੜ ਬੈਗ ਤੇ ਬਹਿ ਗੱਡੀ 'ਚ।
ਮੈਂ ਨਹੀਂ ਪਿੰਦਰ ਜਾਣਾ।
ਉਹ ਜਾਣਾ ਕਿਉਂ ਨਹੀਂ ਨਵਦੀਪ? ਗੱਲ ਕੀ ਹੋਈ ਦੱਸ ਮੈਨੂੰ ਪਹਿਲਾਂ।
ਮੈਨੂੰ ਨਹੀਂ ਪਤਾ, ਮੈਂ ਨਹੀਂ ਕੁਝ ਦੱਸਣਾ ਹੈਗਾ, ਮੈਂ ਆਪਣੇ ਪਿੰਡ ਜਾਣਾ ਵਾ।
ਮੇਰੀ ਗੱਲ ਸੁਣ ਲੈ, ਮੈਂ ਹੁਣ ਤੈਨੂੰ ਲੈਣ ਆਇਆ, ਪਤਾ ਕਿੱਥੇ ਕਿੱਥੇ ਨਹੀਂ ਵੇਖਿਆ ਤੈਨੂੰ ਮੈਂ, ਸਾਰੇ ਅੱਡੇ ਵੇਖ ਆਇਆ ਮੈਂ। ਬਹਿ, ਫੜਾ ਬੈਗ ਆਪਣਾ, ਪਿੰਡ ਜਾਣਾ ਇੱਥੇ ਤੂੰ।
ਪਿੰਦਰ, ਮੈਂ ਨਹੀਂ ਜਾਣਾ।
ਨਵਦੀਪ, ਜਾਣਾ ਕਿਉਂ ਨਹੀਂ ਆ? ਲੋਕੀ ਵੇਖਣ ਡਏ ਨੇ, ਪਰ ਆਹੋ।
ਜਿਹੜਾ ਕੋਈ ਵੇਂਦਾ ਵੇਖਣ ਤੋਂ, ਮੈਂ ਨਹੀਂ ਜਾਣਾ ਇੱਥੋਂ, ਮੈਂ ਇੱਥੇ ਹੀ ਰਹਿਣਾ ਵਾ।
ਮੇਰੀ ਗੱਲ ਸੁਣ, ਮੇਰੇ ਕਰਕੇ ਵੀ ਨਹੀਂ ਬਹਿਣਾ। ਜਿਹੜੀ ਗੱਲ ਹੈਗੀ ਹੈ ਨਾ, ਗੱਡੀ 'ਚ ਬਹਿ ਕੇ ਕਰਦੇ ਆ, ਚੱਲ ਆ।
ਪਰ ਮੈਂ ਇੱਕ ਸ਼ਰਤ ਤੇ ਜਾਣਾ, ਮੈਨੂੰ ਮੇਰੇ ਪਿੰਡ ਛੱਡ ਕੇ ਆਇਓ, ਮੈਂ ਨਹੀਂ ਤੁਹਾਡੇ ਘਰ ਜਾਣਾ।
ਚੱਲ ਪਿੰਡ ਹੀ ਛੱਡਵਾਂਗਾ ਤੇਰੇ। ਬਹਿੰਗੇ ਕਿ ਨਹੀਂ ਸਹੀ ਗੱਡੀ 'ਚ? ਬਹਿ ਬਹਿ, ਏਦਾਂ ਚੰਗਾ ਥੋੜੀ ਲੱਗੀਦਾ। ਕਿੱਡੀ ਕੁ ਭਲਾ ਗੱਲ ਹੋ ਗਈ, ਐਵੇਂ ਰੁੱਸ ਕੇ ਤੇ ਆ ਗਈ ਏ। ਜਦੋਂ ਆਈ ਹੋਏਗੀ ਬੜੀ ਸੋਹਣੀ ਲੱਗਦੀ ਹੋਏਗੀ। ਤੂੰ ਕਿਹੜੀ ਨਿਆਣੀ ਐ, ਹੁਣ ਰੋਣਾ ਏਦਾਂ ਨਾ ਕਰ, ਵੇਖ ਲੈ, ਮੰਨਣੀ ਫਿਰ ਮੇਰੀ? ਚੁੱਪ ਕਰ ਜਾ।
ਹੁਣ ਚੱਲੀਏ ਆਪਾਂ ਆਪਣੇ ਪਿੰਡ, ਠੀਕ ਆ ਨਾ? ਐਵੇਂ ਨਿਆਣਿਆ
ਮੈਂ ਨਹੀਂ ਪਿੰਦਰ ਜਾਣਾ ਘਰ, ਮੈਨੂੰ ਮੇਰੇ ਘਰ ਛੱਡ ਕੇ ਆਓ, ਮੈਂ ਆਪਣੇ ਪਿੰਡ ਜਾਣਾ ਵਾ।
ਚੱਲ ਚੁੱਪ ਚੱਲ ਚੁੱਪ ਕਰ ਜਾ, ਚੁੱਪ ਕਰੇਂਗੀ ਕਿ ਨਹੀਂ?
ਬੜੀ ਸੋਹਣੀ ਕਰ ਛੱਡੀ ਤੁਹਾਡੀ ਮਾਂ ਨੇ ਮੇਰੇ ਨਾਲ।
ਨਵਦੀਪ ਚੁੱਪ ਹੋ ਜਾ, ਐਵੇਂ ਹੁਣ ਰੋਈ ਜਾਨੀ ਸ਼ਦਾਈਆਂ ਵਾਂਗੂ। ਤੈਨੂੰ ਮੈਂ ਕਿੰਨਾ ਸਮਝਾਇਆ ਵਾ।
ਪਿੰਦਰ, ਪਰ ਮੈਂ ਨਹੀਂ ਘਰ ਜਾਣਾ ਹੈਗਾ, ਮੈਨੂੰ ਮੇਰੇ ਪਿੰਡ ਛੱਡ ਕੇ ਆਓ।
ਕਿਉਂ ਜਾਣਾ ਕਿਉਂ ਨਹੀਂ ਆ?
ਮੈਂ ਨਹੀਂ ਉੱਥੇ ਵੜਨਾ।
ਪਿੰਡ ਜਾ ਕੇ ਕੀ ਦੱਸੇਂਗੀ? ਪਹਿਲਾਂ ਮੈਨੂੰ ਇਹ ਦੱਸ ਵੀ ਗੱਲ ਕੀ ਹੋਈ ਸੀ,
ਮੈਨੂੰ ਕੀ ਪੁੱਛਣ ਦੇ ਹੋ?
ਕਿਹੜੀ ਗੱਲੋਂ ਘਰੋਂ ਆ ਗਈ ਐ?
ਤੁਹਾਡੀ ਮਾਂ ਨੇ ਤੁਹਾਨੂੰ ਦੱਸ ਕੇ ਘੱਲਿਆ ਹੋਊਗਾ।
ਨਵਦੀਪ ਮੈਨੂੰ ਮੰਮੀ ਨੇ ਕੁਝ ਨਹੀਂ ਦੱਸਿਆ, ਉਹਨਾਂ ਇਹੋ ਦੱਸਿਆ ਕਿ ਫੋਨ ਫਾਨ ਤੋਂ ਗੱਲ ਹੋਈ ਏ। ਮੈਂ ਸੱਚ ਤੈਨੂੰ ਕਿੰਨੇ ਫੋਨ ਲਾਏ, ਤੂੰ ਫੋਨ ਕਿਉਂ ਨਾ ਚੁੱਕਿਆ ਮੇਰਾ?
ਆਹ ਵੇਖੋ, ਆਹ ਕੋਈ ਨੰਬਰ ਤੇ ਫੋਨ ਆਇਆ ਸੀ। ਮੈਂ ਕਿਹਾ ਵੀ ਮੈਂ ਨਹੀਂ ਗੱਲ ਕਰਨੀ ਹੈਗੀ।
ਉਹ ਨਵਦੀਪ ਆ ਜਿਹੜਾ ਇਹ ਮੈਂ ਕਰਦਾ ਪਿਆ ਹਾਂ, ਮੇਰੇ ਫੋਨ ਦੀ ਹੋ ਗਈ ਬੈਟਰੀ ਡਾਊਨ। ਮੈਂ ਚੱਲ ਕਿਸੇ ਦੇ ਫੋਨ ਤੋਂ ਕਹਿ ਦੇਣਾ ਵੀ ਨਵਦੀਪ ਤਿਆਰ ਹੋ ਗਏ ਤੇ ਤੂੰ ਆਪਣਾ ਅੱਡੇ ਵੱਲ ਨੂੰ ਆ ਜੀ, ਤੇ ਮੈਂ ਘਰ ਗਿਆ ਤੂੰ ਘਰੇ ਹੀ ਹਨਾ।
ਫੋਨ ਵੱਜਣ ਡਿਆ ਸੀ ਬਾਹਰ, ਮੈਂ ਅੰਦਰ ਤਿਆਰ ਹੋਂਦੀ ਹਾਂ ਤੇ ਮੈਨੂੰ ਕਹਿੰਦੇ ਕਿ ਆਹ ਫੋਨ ਵੇਖ ਕਿਹਦਾ। ਮੈਂ ਕਿਹਾ ਮੈਨੂੰ ਨੀ ਮੰਮੀ ਪਤਾ ਕਿਹਦਾ ਫੋਨ ਆ, ਅਨਨੋਨ ਨੰਬਰ।
ਹੂੰ
ਨਹੀਂ ਤੂੰ ਲਾ ਫੋਨ, ਹੁਣੇ ਲਾ ਫੋਨ, ਗੱਲ ਕਰ।
ਹੂੰ
ਅੱਗੋਂ ਕਿ ਮੁੰਡੇ ਨੇ ਚੁੱਕਿਆ ਤੇ ਉਹ ਕਹਿੰਦਾ ਕਿ ਇਹ ਮੁੰਡੇ ਨੇ ਇੱਥੋਂ ਫੋਨ ਲਿਆ ਸੀ ਤੇ ਮੈਨੂੰ ਹੁਣ ਕੀ ਪਤਾ ਵੀ ਉਹ ਤੁਸੀਂ ਹੋ। ਤੇ ਇਸੇ ਗੱਲੋਂ ਮੰਮੀ ਨੇ ਮੇਰੀ ਬੜੀ ਬੇਇੱਜ਼ਤੀ ਕੀਤੀ, ਕਿਹੜੇ ਖਸਮ ਨੂੰ ਮਿਲਣ ਚੱਲੀ ਆਂ, ਏਦਾਂ ਦੀਆਂ ਗੱਲਾਂ ਕੀਤੀਆਂ ਮੈਨੂੰ ਉਹਨਾਂ ਨੇ। ਤੇ ਫਿਰ ਦੱਸੋ ਮੈਂ ਕਿੱਦਾਂ ਘਰ ਰਹਿੰਦੀ?
ਅੱਛਾ, ਮੈਂ ਵੀ ਆਖਾਂ ਵੀ ਪਤਾ ਨੀ ਕੀ ਮੰਮੀ ਗੱਲ ਕਰਨ ਦੀ, ਫੋਨ ਆਇਆ ਮੁੰਡੇ ਦਾ ਆਇਆ ਮੁੰਡੇ ਦਾ ਆਇਆ। ਕੋਈ ਨੀ ਚੱਲ ਘਰ ਤੂੰ, ਮੈਂ ਕਰਦਾ ਇਹਨਾਂ ਨਾਲ ਜਾ ਕੇ ਗੱਲ।
ਬੜੀ ਮੇਰੀ ਬੇਇੱਜ਼ਤੀ ਕੀਤੀ। ਮੈਂ ਬਥੇਰਾ ਕਿਹਾ ਨਹੀਂ ਮੰਮੀ, ਮੈਂ ਏਦਾਂ ਦਾ ਕੋਈ ਕੰਮ ਨਹੀਂ ਕੀਤਾ, ਮੈਂ ਤਾਂ ਤਾਂ ਹੀ ਤੁਹਾਨੂੰ ਕਿਹਾ ਮੈਂ ਨਹੀਂ ਗੱਲ ਕਰਨੀ, ਆਪੇ ਪਿੰਦਰ ਆਣ ਕੇ ਤੇ ਗੱਲ ਕਰ ਲੈਣਗੇ।
ਓਦਾਂ ਨਾ ਸਭ ਸਭ ਤੋਂ ਵੱਡੀ ਗਲਤੀ ਤੇਰੀ ਜਿਹੜਾ ਤੂੰ ਘਰੋਂ ਆ ਗਈ। ਉਹਨਾਂ ਕਹਿਣਾ ਸੱਚੀ ਖਰੇ ਕਿਸੇ ਦਾ ਆਉਂਦਾ ਹੋਣਾ ਫੋਨ।
ਜਦੋਂ ਮੈਂ
ਇਹੋ ਜਿਹਾ ਕੰਮ ਨਵਦੀਪ ਗਾਂਹ ਤੋਂ ਨੀ ਬਹੁ ਕਰਨਾ। ਜਦੋਂ ਮੈਂ ਤੇਰੇ ਨਾਲ ਆ, ਮੈਨੂੰ ਵਿਸ਼ਵਾਸ ਆ ਤੇਰੇ ਤੇ।
ਮੈਂ ਜਦੋਂ ਮੈਂ ਉਹ ਜਿਹਾ ਕੰਮ ਕੀਤਾ ਨਹੀਂ ਤੇ ਮੈਂ ਕਿੱਦਾਂ ਮੰਮੀ ਦੀਆਂ ਗੱਲਾਂ ਸੁਣ ਲੈਂਦੀ?
ਚੱਲ ਚੁੱਪ ਕਰ ਜਾ ਹੁਣ, ਕੋਈ ਗੱਲ ਨੀ।
ਤੁਸੀਂ ਸੋਚ ਕੇ ਵੇਖੋ, ਜਦੋਂ ਕਿਸੇ ਤੇ ਝੂਠੇ ਇਲਜ਼ਾਮ ਲੱਗਣ ਨਾ, ਉਹ ਬੰਦੇ ਦੇ ਦਿਲ ਤੇ ਕੀ ਬੀਤਦੀ ਆ। ਪਤਾ ਮੈਨੂੰ ਕੀ ਹੋਣ ਡਿਆ, ਮੇਰਾ ਤਾਂ ਦਿਲ ਕਰਦਾ ਮੈਂ ਕੁਝ ਖਾ ਕੇ ਤੇ ਮਰ ਹੀ ਜਾਵਾਂ।
ਨਵਦੀਪ
ਮੈਂ ਤਾਂ ਫੇਰ ਆਪਣੇ ਪੇਕੇ ਚੱਲੀ ਆ।
ਕਾਹਨੂੰ ਮਰਨਾ ਤੂੰ ਕਿਸੇ ਦਾ ਛੱਡ, ਮੈਨੂੰ ਆਪ ਬੜਾ ਹੋਰ ਤਰ੍ਹਾਂ ਹੋਣ ਡਿਆ ਵੀ ਮੰਮੀ ਨੇ ਇਹ ਵਾਲੀ ਗੱਲ ਤੈਨੂੰ ਕਹਿ ਕਿੱਦਾਂ ਦਿੱਤੀ ਭਲਾ? ਉਹਨਾਂ ਮਾਸਾ ਨਾ ਸੋਚਿਆ ਵੀ ਮੈਂ ਕਹਿਣਗੇ ਲੱਗੀ ਆ।
ਉਹ ਤੇ ਉਹ ਤੇ ਮਸ ਸੋਚਦੇ ਹੈ ਨੀ, ਤੇ ਸੋਚਦੇ ਹੋਣ ਤੇ ਘਾਟੇ ਕਾਹਦੇ ਆ? ਉਹਨਾਂ ਨੂੰ ਤੇ ਇੰਨੀ ਲੱਥੀ ਚੜੀ ਹੈ ਨੀ, ਮੈਂ ਕਿਸੇ ਨੂੰ ਕਿਹੜੀ ਗੱਲ ਕਹਿਣੀ ਹੈ ਤੇ ਕਿਹੜੀ ਨਹੀਂ ਕਹਿਣੀ। ਇੰਨੀ ਬੇਇੱਜ਼ਤੀ ਕਰ ਛੱਡੀ ਮੇਰੀ ਤੇ ਮੈਂ ਉੱਥੇ ਉਹਨਾਂ ਦੀ ਸੁਣਦੀ ਰਹਿੰਦੀ।
ਚੱਲ ਚੁੱਪ ਕਰ ਜਾ ਹੁਣ।
ਮੈਨੂੰ ਮੈਨੂੰ ਮੇਰੇ ਪਿੰਡ ਛੱਡ ਕੇ ਆਓ, ਮੈਂ ਨੀ ਘਰ ਜਾਣਾ ਹੈਗਾ।
ਨਵਦੀਪ ਪਿੰਡ ਨਹੀਂ ਆ ਤੇਰੇ ਛੱਡ ਕੇ ਆਉਣਾ ਮੈਂ, ਐਵੇਂ ਉਹਨਾਂ ਵਿਚਾਰਿਆਂ ਨੂੰ ਕਾਹਦੇ ਲਈ ਬਿਪਤਾ ਚ ਪਾਉਣਾ ਵਾ?
ਤੁਸੀਂ ਸ਼ੁਕਰ ਕਰੋ ਹਾਲੇ ਮੈਨੂੰ ਨੀ ਕੁਝ ਦੱਸਿਆ ਨੀ ਆ, ਸਗੋਂ ਮੈਂ ਦੱਸ ਦਿੰਦੀ ਨਾ ਤਾਂ ਉਹਨਾਂ ਨੇ ਇੱਕ ਮਿੰਟ ਨਹੀਂ ਲਾਉਣਾ ਇੱਥੇ ਆਉਣ ਲੱਗਿਆ ਨੇ। ਨਾਲੇ ਮੰਮੀ ਦੀਆਂ ਪਿਛਲੀਆਂ ਵੀ ਸਾਰੀਆਂ ਗੱਲਾਂ ਦੱਸਦੇ ਵੀ ਕੀ ਕੁਝ ਕਰਦੇ ਨੇ ਮੇਰੇ ਨਾਲ, ਮੈਂ ਤੇ ਕਦੇ ਉਹਨਾਂ ਨੂੰ ਕੁਝ ਦੱਸਿਆ ਹੀ ਨਹੀਂ ਹੈਗਾ।
ਨਾਲ ਮੇਰੀ ਨਾਲ ਮੇਰੀ ਵੀ ਬੇਇੱਜ਼ਤੀ ਕਰਾਉਣੀ ਸੀ।
ਲਵ, ਤਾਂ ਉੱਠੋ, ਇੱਕ ਵਾਰੀ ਫੋਨ ਲਾ ਕੇ ਪੁੱਛੋ ਹਾਂ ਪਿੰਦਰ ਨੂੰ।
ਗੱਲੀ ਨੂੰ ਹੋਈ ਮੇਰੀ ਗੱਲ ਅੱਗੇ, ਬਹਿ ਜਾ।
ਕੀ ਆਂਦੇ?
ਕਹਿੰਦਾ ਸੀ ਵੀ ਜਾਣ ਡੇ ਘਰ ਨੂੰ ਵਾਪਸ।
ਨਵ ਮਿਲ ਪਈ ਸੀ?
ਆਹ ਨਵ ਨੂੰ ਆਂਦਾ ਸੀ ਵੀ ਸਮਝਾ ਲਿਆ ਵਾ, ਮੰਨਦੀ ਤੇ ਨਹੀਂ। ਆਂਦੀ ਵੀ ਤੁਹਾਡਾ ਤੇ ਇਹ ਰੋਜ਼ ਦਾ ਕੰਮ ਆ ਵੀ ਭੂਆ ਨੂੰ, ਤੇ ਆਂਦੀ ਵੀ ਹੁਣ ਆਣ ਕੇ ਮੇਰੇ ਮਤਲਬ ਮੰਮੀ ਡੈਡੀ ਗੱਲ ਕਰਨਗੇ।
ਹੂੰ।
ਪਰ ਫਿਰ ਵਿਚਾਰੀ ਚੰਗੀ ਆ, ਪਿੰਦਰ ਨੇ ਸਮਝਾਇਆ ਤੇ ਸਮਝ ਗਈ ਆ, ਆਉਂਦੇ ਹੀ ਆਂਦਾ ਘਰ ਨੂੰ ਵਾਪਸ।
ਏਡੀ ਕਿਹੜੀ ਗੱਲ ਹੋ ਗਈ ਜਿਹੜੀ ਇਹਦੇ ਪੇਕਿਆਂ ਤੱਕ ਕਹਿਣ ਦੇ ਵੀ ਮੰਮੀ ਡੈਡੀ ਆਣ ਕੇ ਕਰਨਗੇ ਗੱਲ? ਨਿੱਕੀਆਂ ਮੋਟੀਆਂ ਤੋਂ ਗੱਲਾਂ ਦੱਸਦੀ ਨਹੀਂ ਨਾ।
ਨਿੱਕੀ ਮੋਟੀ ਨਹੀਂ ਗੱਲ ਲੱਗਦੀ, ਗੱਲ ਕੋਈ ਹੋਰ ਲੱਗਦੀ ਆ। ਭਾਬੀ ਨਾਲ ਤਦ ਨਹੀਂ ਪਿੰਦਰ ਨੇ ਮੇਰੇ ਨਾਲ ਗੱਲ ਕੀਤੀ।
ਚੱਲ ਕੋਈ ਗੱਲ ਨਹੀਂ, ਜਿਹੜੀ ਵੀ ਗੱਲ ਹੋਊਗੀ ਪਿੰਦਰ ਨੇ ਤੁਹਾਨੂੰ ਦੱਸ ਹੀ ਦੇਣੀ ਆ। ਮੈਂ ਤੇ ਇੰਨਾ ਹੀ ਬੜਾ ਕਰਨ ਡਈ ਆ ਵੀ ਸ਼ੁਕਰ ਆ ਪ੍ਰਮਾਤਮਾ ਦਾ ਜਿਹੜੇ ਉਹ ਘਰ ਆ ਗਏ ਆ।
ਉਹ ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ ਆ, ਆਪੇ ਦੋਵੇਂ ਸਿਆਣੇ ਨੇ, ਉਹਨਾਂ ਨੇ ਟਾਈਮ ਕੱਢ ਲੈਣਾ। ਤੇ ਤੂੰ ਏਦਾਂ ਕਰ, ਚਾਹ ਦਾ ਕੱਪ ਵਧੀਆ ਜਿਹਾ ਬਣਾ ਕੇ ਲਿਆ।
ਵਾਸੀਆਂ ਹੀ ਲੈਣ ਦੇ ਤੁਸੀਂ ਤੇ।
ਵਾਸੀਆਂ ਕੀ ਯਾਰ, ਇਹ ਮੌਸਮ ਤੇਰੇ ਇਦਾਂ ਦਾ, ਬੈਠੇ ਬੈਠੇ ਨੀਂਦ ਆ ਗਈ।
ਜਦੋਂ ਗਈ ਹਾਂ ਉਦੋਂ ਵੀ ਲੋਕੀ ਵੇਂਦੇ ਹੋਣੇ ਨੇ, ਤੇ ਹੁਣ ਵੇਂਦੇ ਹੋਣੇ, ਕੋਈ ਨਾ ਕੋਈ ਗੱਲ ਹੈਗੀ ਹੈ ਜ਼ਰੂਰ ਇਹਨਾਂ 'ਚ।
ਇੱਥੇ ਹੀ ਰੋਕ ਦੋ ਗੱਡੀ, ਜਾਓ ਜਾ ਕੇ ਪਹਿਲਾਂ ਆਪਣੀ ਮਾਂ ਨਾਲ ਗੱਲ ਕਰਕੇ ਆਓ। ਜੇ ਆਪਣੀ ਗਲਤੀ ਮੰਨਣਗੇ ਨਾ ਤੇ ਮੈਂ ਫੇਰ ਘਰ ਪੈਰ ਪਾਉਣਾ, ਨਹੀਂ ਤੇ ਮੈਂ ਨਹੀਂ ਘਰ ਵੜਨਾ ਹੈਗਾ, ਨਹੀਂ ਤੇ ਮੈਂ ਇੱਥੋਂ ਚੱਲ ਜਾਣਾ ਵਾ।
ਤੈਨੂੰ ਮੇਰੇ ਤੇ ਯਕੀਨ ਹੈ ਨਹੀਂਗਾ?
ਤੁਹਾਡੇ ਤੁਹਾਡੇ ਤੇ ਯਕੀਨ ਹੈਗਾ ਤਾਂ ਹੀ ਤੇ ਮੈਂ ਆ ਗਈ ਹਾਂ ਵਾਪਸ, ਨਹੀਂ ਤੇ ਮੈਂ ਕਦੇ ਵੀ ਨਹੀਂ ਆਉਣਾ।
ਹੈਂ? ਜਦੋਂ ਮੈਂ ਕਹਿਣ ਡਿਆ ਨਾ ਚੁੱਪ ਕਰਕੇ ਤੂੰ ਥੱਲੇ ਉਤਰ, ਏਦਾਂ ਚੰਗਿਆ ਨਹੀਂ ਲੱਗੀਦਾ ਨਵਦੀਪ, ਸਮਝੀਦਾ ਹੁੰਦਾ ਯਾਰ।
ਪਿੰਦਰ, ਐਵੇਂ ਮੰਮੀ ਨੂੰ ਵੇਖ ਕੇ ਮੇਰੇ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਗਲਤ ਮਲਤ, ਤੇ ਫਿਰ ਤੁਸੀਂ ਵੀ ਔਖੇ ਹੋਣਾ ਵਾ।
ਉਹ ਨਹੀਂ ਹੁੰਦਾ, ਤੂੰ ਚੁੱਪ ਰਹੀਂ, ਮੈਂ ਆਪੇ ਕਰਾਂਗਾ ਗੱਲ। ਤੈਨੂੰ ਮੇਰੇ ਤੇ ਯਕੀਨ ਹੈਗਾ ਨਾ, ਉੱਤਰ ਥੱਲੇ।
ਪਰ ਪਿੰਦਰ, ਮੇਰਾ ਨੀ ਜੀ ਕਰਦਾ ਹੈਗਾ ਘਰ ਪੈਰ ਪਾਉਣ ਨੂੰ, ਮੈਨੂੰ ਗੱਲਾਂ ਨਾ ਕਰਨਗੇ। ਪਹਿਲਾਂ ਤੇ ਬੜੀ ਭੁੜਕਦੀ ਗਈ ਹਾਂ।
ਤੇਰਾ ਘਰ ਹੈ, ਐਵੇਂ ਏਦਾਂ ਨਹੀਂ ਕਰੀਦਾ ਹੁੰਦਾ, ਉੱਤਰ ਥੱਲੇ।
ਜੇ ਮੇ- ਮੇਰਾ ਘਰ ਹੋਏ ਤੇ ਮੈਨੂੰ ਕੋਈ ਗੱਲਾਂ ਨਾ ਕਰੇ, ਮੈਨੂੰ ਕੋਈ ਜਦੋਂ ਆਪਣਾ ਸਮਝਦਾ ਹੀ ਨਹੀਂ ਆ।
ਸਭ ਤੋਂ ਵੱਡੀ ਗਲਤੀ ਤੇਰੀ ਜਿਹੜਾ ਤੂੰ ਇੱਥੋਂ ਗਈ, ਤੂੰ ਸਗੋਂ ਟੌਰ ਨਾ ਰਹਿੰਦੀ, ਤੂੰ ਮੈਨੂੰ ਨਹੀਂ ਡੀਕਿਆ ਜਦੋਂ ਤੇਰੀ ਕੋਈ ਗਲਤੀ ਹੈ ਨਹੀਂਗੀ।
ਪਿੰਦਰ, ਜਦੋਂ ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਣ ਨਾ ਬਿਨਾਂ ਗਲਤੀ ਤੋਂ, ਤੇ ਫਿਰ ਘਰੋਂ ਜਾਣ ਨੂੰ ਹੀ ਦਿਲ ਕਰਦਾ ਵਾ, ਰਹਿਣ ਨੂੰ ਥੋੜੀ ਦਿਲ ਕਰਦਾ ਵਾ।
ਚੱਲ ਹੁਣ ਥੱਲੇ ਉਤਰ, ਲੋਕੀ ਵੇਖਣ ਡਏ ਨੇ ਵੀ ਪਤਾ ਨਹੀਂ ਕੀ ਗੱਲ ਹੈ।
ਹਾਂ, ਵੇਖਣ ਦੇ ਵੇਖਣ ਦੇ।
ਵੇਖ ਲੈ ਯਾਰ, ਨਹੀਂ ਮੰਨਣੀ ਫਿਰ ਮੇਰੀ, ਵੇਖ ਲੈ। ਉੱਤਰ ਉੱਤਰ ਥੱਲੇ।
ਜਾਓ ਪਹਿਲਾਂ ਮੰਮੀ ਨਾਲ ਗੱਲ ਕਰੋ ਤੁਸੀਂ।
ਤੂੰ ਉਤਰਨਾ ਕਿ ਨਹੀਂ ਥੱਲੇ, ਵੇਖ ਲੈ ਫਿਰ। ਚੱਲ ਆ ਜਾ ਆ ਜਾ, ਆਹ ਆਪਣਾ ਮੂੰਹ ਥੋੜਾ ਜਿਹਾ ਨਾ ਸਹੀ ਕਰ ਲੈ, ਕੁਝ ਨਹੀਂ ਹੁੰਦਾ। ਮੰਮੀ ਕਿੱਥੇ ਆ?
ਆ ਵੇਖ ਹਾਂ, ਇੱਥੇ ਹੀ ਆ ਮੈਂ।
ਚੱਲ ਆ ਨਵਦੀਪ ਇੱਧਰ।
ਨਹੀਂ ਪਿੰਦਰ, ਮੈਂ ਨਹੀਂ ਜਾਣਾ ਕਿ ਮੇਰੀ ਬਾਂਹ ਛੱਡ ਦੋ, ਆਪੇ ਜਾ ਕੇ ਕਰ ਲਓ ਗੱਲ ਜਿਹੜੀ ਕਰਨੀ ਹੈ।
ਜਾਣਾ ਜਾਣਾ ਕਿਉਂ ਨਹੀਂ ਆ? ਫੇਰ ਆਖੇਂਗੀ ਤੁਸੀਂ ਗੱਲ ਨਹੀਂ ਕੀਤੀ। ਜਿਹੜੀ ਗੱਲ ਹੋਣੀ ਤੇਰੇ ਸਾਹਮਣੇ ਹੋਣੀ ਆ, ਇੱਧਰ। ਇਹ ਚ ਡਰਨ ਵਾਲੀ ਕਿਹੜੀ ਗੱਲ ਆ? ਇੱਧਰ ਆ।
ਮੇਰਾ ਨੀ ਉਹਨਾਂ ਦੇ ਮੂੰਹ ਲੱਗਣ ਨੂੰ ਦਿਲ ਕਰਦਾ।
ਨਾ ਮੈਨੂੰ ਇਹ ਦੱਸ ਵੀ ਹੁਣ ਕਿਹੜੇ ਮੂੰਹ ਨਾਲ ਆਈ ਏ? ਉਦੋਂ ਤੇ ਤੇਰਾ ਬੜਾ ਨਕੌੜਾ ਸੀ, ਆਂਦੀ ਸੀ ਮੈਂ ਇਸ ਘਰ ਪੈਰ ਨਹੀਂ ਪਾਉਣਾ ਹੈਗਾ, ਉਸੇ ਪੈਰੀ ਲਿਬੜੀ ਫੇਰ ਆ ਗਈ ਏ।
ਮੰਮੀ, ਉਹ ਤਾਂ ਤੁਸੀਂ ਗੱਲ ਛੱਡੋ ਉਹਦੀ, ਆ ਤੁਸੀਂ ਕੀ ਇਲਜ਼ਾਮ ਲਾਇਆ ਉੱਤੇ?
ਤੇ ਮੈਂ ਇਲਜ਼ਾਮ ਸੱਚਾ ਲਾਇਆ ਸੀ, ਇਹਨੂੰ ਪੁੱਛ ਹਾਂ, ਨਹੀਂ ਫੋਨ ਆਇਆ ਕਿਸੇ ਦਾ?
ਆ ਮੰਮੀ, ਉਹਨੂੰ ਕਿਤੇ ਪੁੱਛਣਾ, ਮੇਰੇ ਨਾਲ ਗੱਲ ਕਰੋ।
ਮੈਂ ਤੇਰੇ ਨਾਲ ਬਾਅਦ ਚ ਕਰਾਂਗੀ, ਇਹਨੂੰ ਮੈਂ ਪਹਿਲਾਂ ਆਖਿਆ ਵੀ ਘਰੋਂ ਪੈਰ ਨਾ ਪੁੱਟੀ ਜਿੰਨਾ ਚਿਰ ਪਿੰਦਰ ਨਾ ਆਏਗਾ।
ਜਿੱਦਾਂ ਦੀਆਂ ਮੰਮੀ ਤੁਸੀਂ ਗੱਲਾਂ ਕਰਦੇ ਹੋ, ਅਗਲੀ ਨੇ ਤਾਂ ਜਾਣਾ ਹੀ। ਸ਼ੁਕਰ ਕਰੋ ਤੁਹਾਡੀ ਇੱਜ਼ਤ ਰਹਿ ਗਈ ਏ, ਅਗਲੀ ਨੇ ਕਿਸੇ ਨੂੰ ਦੱਸਿਆ ਨਹੀਂ ਆ।
ਤੇ ਨਹੀਂ ਦੱਸਿਆ ਤੇ ਇਹਨੂੰ ਪਤਾ ਸੀ ਵੀ ਉੱਥੇ ਨਹੀਂ ਟਾਈਮ ਪਾਸ ਹੋਣਾ, ਆਪਣੇ ਘਰ ਹੀ ਗੁਜ਼ਾਰਾ ਹੁੰਦਾ ਵਾ।
ਹੂੰ ਫੋਨ ਮੰਮੀ ਕਿਸੇ ਦਾ ਨਹੀਂ ਆਇਆ, ਮੈਨੂੰ ਉੱਤੇ ਯਕੀਨ ਆ। ਉਹ ਤਾਂ ਮੈਂ ਕਰਨ ਡਿਆ, ਮੇਰੇ ਫੋਨ ਦੀ ਹੋ ਗਈ ਬੈਟਰੀ ਡਾਊਨ ਤੇ ਮੈਂ ਦੁਕਾਨ ਤੋਂ ਲਾਇਆ ਨਾ, ਫੋਨ ਨਾ ਚੁੱਕਿਆ।
ਹਾਂ,
ਉਸੇ ਮੁੰਡੇ ਨੂੰ ਤੁਸੀਂ ਮੁੜ ਕੇ ਭੌਂ ਕੇ ਫੋਨ ਕੀਤਾ, ਉਹਨੇ ਤੁਹਾਨੂੰ ਅੱਗੋਂ ਕੀ ਕਿਹਾ? ਕੋਈ ਮਾੜਾ ਚੰਗੀ ਗੱਲ ਕੀਤੀ ਤੁਹਾਨੂੰ?
ਮਾੜੀ ਚੰਗੀ ਤੇ ਨਹੀਂ ਕੀਤੀ, ਪਰ ਇਹਨੂੰ ਤਾਂ ਪਛਾਣ ਹੈ ਹੀ ਸੀ ਨਾ ਤੇਰੇ ਨੰਬਰ ਦੀ।
ਉਹ ਮੰਮੀ, ਮੇਰਾ ਫੋਨ ਬੰਦ ਹੀ, ਉਹ ਮੈਂ ਕਿਸੇ ਦੇ ਫੋਨ ਤੋਂ ਕੀਤਾ ਸੀ।
ਵੇ ਚੱਲ ਠੀਕ ਹੈ,
ਤੁਹਾਨੂੰ ਮਸਾਂ ਹੋਇਆ ਵੀ ਮੈਂ ਕੀ ਕਹਿਣ ਲੱਗੀ ਆ।
ਚੱਲ ਠੀਕ ਹੈ, ਸੁੱਖੀ ਸਾਂਦੀ ਆਪਣੇ ਘਰ ਤੇ ਆ ਗਏ ਆ ਨਾ, ਪਰ ਇਹਨੂੰ ਮੈਂ ਜਾਣ ਲੱਗੀ ਨੂੰ ਆਖਿਆ ਸੀ।
ਪਰ ਮੰਮੀ, ਮੇਰੀ ਸੁਣ ਲਓ ਗੱਲ, ਅੱਜ ਜਿੱਦਾਂ ਤੇ ਤੁਸੀਂ ਕੰਮ ਕਰਦੇ ਹੋ ਨਾ, ਅਸੀਂ ਦੋਵਾਂ ਨੇ ਚੱਲ ਜਾਣਾ ਜੇ ਇੱਥੋਂ, ਬੈਠੇ ਰਹੇ ਤੁਸੀਂ ਇਕੱਲੇ ਇੱਥੇ।
ਤੇ ਫਿਰ ਕੀ ਹੋਏਗਾ? ਤੂੰ ਵੀ ਇਹਦੇ ਨਾਲ ਹੀ ਡਰਾਵਾ ਪਾਉਣਾ ਤੇ ਫਿਰ ਕੀ ਹੋਏਗਾ?
ਆਹੋ, ਡਰਾਵੇ ਮੰਮੀ, ਡਰਾਵੇ ਦੀ ਕੋਈ ਗੱਲ ਨਹੀਂ ਹੈਗੀ।
ਹਾਂ, ਤਾਂ ਹੀ ਤੇ ਇਹਨਾਂ ਦੇ ਉੱਚੇ ਨਕੌੜੇ ਹੁੰਦੇ ਨੇ ਫਿਰ, ਜੇ ਮੁੰਡੇ ਕੁੜੀਆਂ ਇਹਨਾਂ ਦੇ ਤੇ ਮੇਰੇ ਇਹਨਾਂ ਦੇ ਸਾਹਮਣੇ ਮੇਰੀ ਗੱਲ ਬੇਇੱਜ਼ਤੀ ਕਰੋ ਤੇ ਇਹਨਾਂ ਦੇ ਤਾਂ ਹੀ ਵੱਧ ਵੱਧ ਹੁੰਦੇ ਨੇ ਦਿਲ।
ਮੰਮੀ, ਬੇਇੱਜ਼ਤੀ ਕੋਈ ਨਹੀਂ ਤੁਹਾਡੀ ਕੀਤੀ ਮੈਂ, ਦੱਸੋ ਤੁਹਾਨੂੰ ਕੋਈ ਮਾੜੀ ਗੱਲ ਕੀਤੀ ਹੋਵੇ?
ਵੇ ਕਰ ਲੈ ਜਿਹੜੀ ਰਹਿੰਦੀ ਆ, ਅੱਗੇ ਥੋੜੀ ਕਰਨ ਡਿਆ ਇਹਦੇ ਮਗਰ ਲੱਗ ਕੇ। ਇਹੋ ਹੀ ਤੇ ਗੱਲ ਵਾ, ਤੂੰ ਲੈਣ ਤੁਰ ਗਿਆ ਵੈਂ, ਅਗਲੀ ਦੀ ਚੜ ਮੱਚ ਗਈ ਏ। ਨਾ ਜਾਂਦੋ ਆਪੇ ਛੱਡਣ ਆਉਂਦੇ, ਨਾਲੇ ਉਹਨਾਂ ਨੂੰ ਪਤਾ ਲੱਗਦਾ, ਨਾਲੇ ਮੈਂ ਉਹਨਾਂ ਦੀ ਬੇਇੱਜ਼ਤੀ ਕਰਕੇ ਕੱਢਦੀ ਵੀ ਆਹ ਆਪਣੀ ਧੀ ਨੂੰ ਅਕਲ ਦਿੱਤੀ ਜੇ।
ਵੇਖਿਆ ਜੇ ਨਾ, ਮੰਨਦੇ ਆਪਣੀ ਗਲਤੀ। ਇਹੋ ਗੱਲਾਂ ਸੁਣਨ ਵਾਲੀਆਂ ਰਹਿ ਗਈਆਂ ਸੀ, ਉਹ ਵੀ ਹੁਣ ਇਹਨਾਂ ਨੇ ਮੈਨੂੰ ਸੁਣਾਤੀਆਂ ਵਾ। ਮੈਂ ਤੁਹਾਨੂੰ ਤਾਂ ਹੀ ਕਿਹਾ ਸੀ ਕਿ ਮੈਨੂੰ ਜਾਣ ਦਿਓ, ਮੈਂ ਪਿੰਦਰ ਚੱਲੀ ਆ, ਮੈਂ ਨਹੀਂ ਹੁਣ ਇੱਥੇ ਰਹਿ ਸਕਦੀ।